ਖਬਰਾਂ ਆ ਰਹੀਆਂ ਨੇ ਕਿ ਜੀ Sukhpal Singh Khaira ਅੰਡਰਗਰਾਉਂਡ ਹੋ ਗਏ ਨੇ। ਹਾਲਾਂਕਿ ਪਿਛਲੇ ਤਿੰਨ ਚਾਰ ਦਿਨ ਤੋਂ ਉਹਨਾਂ ਨੇ ਅ, ਪੋਸਟਾਂ ਵੀ ਪਾਈਆਂ ਨੇ, ਸਟੇਟਮੈਂਟ ਵੀ ਦਿੱਤੀ ਹੈ ਕਿ ਮੇਰੇ ਖਿਲਾਫ ਕਾਰਵਾਈ ਹੋ ਸਕਦੀ ਹੈਗੀ ਹੈ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਕਿ Sukhpal Singh Khaira ਅੰਡਰਗਰਾਉਂਡ ਹੋ ਗਏ ਨੇ?
ਦੇਖੋ, ਸੁਖਪਾਲ ਸਿੰਘ ਖਹਿਰਾ ਨਹੀਂ ਅੰਡਰਗਰਾਉਂਡ ਹੋਏ, ਨਾਲ ਦੀ ਨਾਲ ਬਿਕਰਮ ਸਿੰਘ Majithia ਦੇ ਸਾਲਾ ਸਾਹਿਬ Gajpat Singh Grewal ਵੀ ਅੰਡਰਗਰਾਉਂਡ ਹੋ ਗਏ ਨੇ। ਔਰ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਪਹਿਲਾਂ ਹੀ ਇੱਕ ਦਿਨ, ਦਸ ਦਿਨ ਹੋ ਗਏ ਸ਼ਾਇਦ, ਉਹਨਾਂ ਕਿਹਾ ਸੀ ਕਿ ਮੇਰੇ ਖਿਲਾਫ ਕੁਝ ਹੋਰਾਂ ਕੁਝ ਜਿਹੜੇ ਪੰਜਾਬ ਦੇ ਐਕਟਿਵਿਸਟ ਨੇ ਉਹਨਾਂ ਦੇ ਖਿਲਾਫ ਹੀ ਸਰਕਾਰ ਮੁਕੱਦਮਾ ਦਰਜ ਕਰਨ ਜਾ ਰਹੀ ਹੈਗੀ ਹੈ। ਇਸ ਕਰਕੇ ਉਹਨਾਂ ਨੇ ਲਗਾਤਾਰ ਲਿਖ ਰਿਹਾ ਸੀ। ਉਸ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਗਟ ਸਿੰਘ, ਚਰਨਜੀਤ ਚੰਨੀ ਤੇ ਅੱਜ ਹਫ਼ਤੇ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਸਰਕਾਰ ਸੁਖਪਾਲ ਸਿੰਘ ਖਹਿਰੇ ਨਾਲ ਧੱਕਾ ਕਰਨ ਜਾ ਰਹੀ ਹੈ, ਕਿ ਉਹਦੇ ਖਿਲਾਫ ਇੱਕ ਹੋਰ ਜਿਹੜਾ ਵਾ ਡੀਏ ਦਾ ਕੇਸ, ਮਤਲਬ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਦੋਸ਼ ਦੇ ਤਹਿਤ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੀ ਹੈ ਪੰਜਾਬ ਪੁਲਿਸ। ਅੱਜ ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਨੇ ਜੈ ਸਿੰਘ ਛਿੱਬੜ ਸਾਹਿਬ, ਉਹਨਾਂ ਦੀ ਖਬਰ ਪ੍ਰਕਾਸ਼ਿਤ ਆ, ਜਿਹਦੇ 'ਚ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਤੇ ਉਹਨਾਂ ਦਾ ਬੇਟਾ ਦੋਨੇ ਅੰਡਰਗਰਾਉਂਡ ਹੋ ਗਏ ਨੇ। ਇਸ ਕਰਕੇ ਇਹ ਇੱਕ ਬੜੀ ਚਿੰਤਾ ਵਾਲੀ ਗੱਲ ਆ ਕਿ ਇਹ ਕੀ ਵਾਕਈ ਉਹਦੇ ਖਿਲਾਫ ਮੁਕੱਦਮਾ ਦਰਜ ਹੋ ਜਾ ਰਿਹਾ ਵਾ ਤੇ ਕਿਉਂ ਹੋ ਰਿਹਾ? ਕੀ ਸੁਖਪਾਲ ਸਿੰਘ ਖਹਿਰਾ ਸਰਕਾਰ ਨੂੰ ਰੜਕ ਰਿਹਾ ਜਾਂ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਿਹਾ ਹੈਗਾ ਇਸ ਮਸਲੇ ਦੇ ਵਿੱਚ? ਔਰ ਸਭ ਤੋਂ ਵੱਡੀ ਗੱਲ, ਸੁਖਪਾਲ ਸਿੰਘ ਖਹਿਰਾ ਦੇ ਮਸਲੇ ਵਿੱਚ ਅੱਜ ਗਨੀਵ ਕੌਰ ਮਜੀਠੀਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਕਲੌਤੇ ਐਮ ਐਲ ਏ ਨੇ ਔਰ ਬਿਕਰਮ ਸਿੰਘ Majithia ਦੇ ਜੀਵਨ ਸਾਥੀ, ਉਹਨਾਂ ਨੇ ਵੀ ਆਪਣੇ ਫੇਸਬੁੱਕ ਸੋਸ਼ਲ ਮੀਡੀਆ ਤੇ ਲਿਖਿਆ। ਔਰ ਬਿਕਰਮ ਸਿੰਘ Majithia ਦਾ ਜਿਹੜਾ ਸੋਸ਼ਲ ਮੀਡੀਆ ਪੇਜ ਆ, ਉਹ ਜਿਹੜਾ ਵੀ ਉਹਨਾਂ ਦਾ ਕੋਈ ਚਲਾਉਂਦਾ, ਉਸ ਤੇ ਬਿਕਰਮ ਸਿੰਘ Majithia ਨੇ ਵੀ ਲਿਖਿਆ ਹੈਗਾ ਵੀ ਇਹ ਧੱਕਾ ਹੋ ਰਿਹਾ, ਵੀ ਇਹ ਸੁਖਪਾਲ ਸਿੰਘ ਖਹਿਰੇ ਦੇ ਨਾਲ ਧੱਕਾ ਹੋ ਰਿਹਾ, ਕਿਉਂਕਿ ਜਦੋਂ ਬਿਕਰਮ ਸਿੰਘ Majithia ਨੂੰ ਫੜਿਆ ਗਿਆ ਉਦੋਂ ਸੁਖਪਾਲ ਸਿੰਘ ਖਹਿਰਾ ਨੇ ਹਾਂ ਦਾ ਨਾਰਾ ਮਾਰਿਆ। ਅੱਜ ਸੁਖਪਾਲ ਸਿੰਘ ਖਹਿਰਾ ਨੂੰ ਚੁਣੌਤੀ ਆ ਵੀ ਸਰਕਾਰ ਉਹਦੇ ਖਿਲਾਫ ਮੁਕੱਦਮਾ ਦਰਜ ਕਰਨ ਜਾ ਰਹੀ ਆ, ਤੇ ਇਸ ਕਰਕੇ ਉਹਨਾਂ ਵੀ ਉਸ ਟੱਬਰ ਨੇ ਵੀ ਆ ਵੀ ਕੀ ਇਹ ਜਿਹੜੇ ਸਰਕਾਰ ਖਿਲਾਫ ਬੋਲਦੇ, ਸਰਕਾਰ ਉਹਨਾਂ ਨੂੰ ਜੇ ਇਸ ਤਰ੍ਹਾਂ ਕੰਟਰੋਲ ਕਰ ਰਹੀ ਹੈਗੀ ਆ। ਇਹ ਉਹ ਜਿਹੜਾ ਮਸਲਾ ਹੈਗਾ ਕਿ ਇਹ ਜਿਹੜਾ ਵਾ ਪਰਚਾ ਉਹਨਾਂ ਦੇ ਦਰਜ ਹੋ ਸਕਦਾ। ਔਰ ਨਾਲ ਦੀ ਨਾਲ ਕਿਉਂਕਿ ਬਿਕਰਮ ਸਿੰਘ Majithia ਦਾ ਸਹੁਰਾ ਪਰਿਵਾਰ ਹੀ ਬਿਜ਼ਨਸਮੈਨ ਸੀ, ਉਹਨਾਂ ਦੀ ਉਹਨਾਂ ਦੀਆਂ ਵੀ ਕੰਪਨੀਆਂ ਸੀ। ਉਹ ਇੱਕ ਵਾਰਾਂ ਤੇ Gajpat Singh Grewal ਜੋ ਬਿਕਰਮ ਸਿੰਘ Majithia ਦੇ ਸਾਲਾ ਨੇ, ਉਹ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋ ਗਏ। ਫਿਰ ਉਹਨਾਂ ਲਗਾਤਾਰ ਦੋ ਦਿਨ ਬੁਲਾਉਂਦੇ ਰਹੇ, ਉਹ ਪੇਸ਼ ਨਹੀਂ ਹੋਏ। ਉਹਨੂੰ ਮਿਲ ਗਈ ਸੀ ਸੂਹ ਮਿਲ ਗਈ ਸੀ ਕਿ ਜੇ ਹੁਣ ਤੁਸੀਂ ਗਏ ਤੁਹਾਨੂੰ ਨਾਲ ਦੀ ਨਾਲ ਪਰਚਾ ਦਰਜ ਕਰਕੇ ਅਰੈਸਟ ਕਰ ਲੈਣਗੇ, ਇਸ ਕਰਕੇ ਉਹ ਵੀ ਅੰਡਰਗਰਾਉਂਡ ਹੋ ਗਏ ਨੇ। ਮਤਲਬ ਇਹ ਕਿਤੇ ਨਾ ਕਿਤੇ ਜਿਹੜਾ ਵਾ ਕਨੈਕਸ਼ਨ ਜਿਹੜਾ ਵਾ ਉਹ ਜੁੜਦਾ ਜਾ ਰਿਹਾ ਹੈਗਾ ਕਿ ਇਹ ਆਖਿਰ ਪੰਜਾਬ ਦੇ ਵਿੱਚ ਕੀ ਹੋ ਰਿਹਾ ਇਸ ਮਸਲੇ ਦੇ ਤੇ। ਚਲੋ ਸਰਕਾਰ ਜਿੰਨਾ ਚਿਰ ਮੁਕੱਦਮਾ ਦਰਜ ਨਹੀਂ ਕਰਦੀ, ਵਿਜੀਲੈਂਸ ਵਾਲੇ ਮੁਕੱਦਮਾ ਦਰਜ ਨਹੀਂ ਕਰਦੇ, ਓਨਾ ਚਿਰ ਤਾਂ ਇਹ ਜਿਹੜਾ ਮਸਲਾ ਵਾ ਉਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਲੇਕਿਨ ਆਹ ਜਿਹੜੀਆਂ ਖਬਰਾਂ ਛਪੀਆਂ ਹੈਗੀਆਂ, ਜਿਹੜਾ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਖੁਦ ਜਿਹੜਾ ਇਸ ਮਸਲੇ ਦੇ ਵਿੱਚ ਟਵੀਟ ਵੀ ਕੀਤੇ ਹੈਗੇ ਨੇ ਉਹਦੇ 'ਚ ਉਹਨਾਂ ਨੇ ਇਹ ਜਿਹੜੀ ਆ ਇਹ ਗੱਲ ਵੀ ਜਿਹੜੀ ਕੀਤੀ ਹੈਗੀ ਆ, ਉਹਨਾਂ ਨੇ ਅੱਜ ਵੀ ਉਹਨਾਂ ਲਿਖਿਆ ਹੈਗਾ ਸੁਖਪਾਲ ਸਿੰਘ ਖਹਿਰਾ ਜੇ ਅਗਰ ਆਪਾਂ ਉਹਨਾਂ ਦਾ ਫੇਸਬੁੱਕ ਪੇਜ ਪੜ੍ਹ ਵੀ ਲਈਏ, ਉਹ ਕੀ ਲਿਖਦੇ ਹੈਗੇ ਨੇ ਕਿ ਮੈਂ ਪ੍ਰਤਾਪ ਸਿੰਘ ਬਾਜਵਾ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹੜਾ ਔਖੇ ਸਮੇਂ ਮੇਰੇ ਨਾਲ ਜਿਹੜੇ ਵੀ ਨਾਲ ਖੜੇ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਗਿਆ ਕਿ ਆਪ ਸਰਕਾਰ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਰਾਜਨੀਤਿਕ ਬਦਲਾਖੋਰੀ ਦਾ ਨਿਸ਼ਾਨਾ ਬਣਾਉਣਾ ਨਿੰਦਰਯੋਗ ਹੈ। ਖਹਿਰਾ ਪੰਜਾਬ ਦੇ ਲੋਕਾਂ ਦੀਆਂ ਆਵਾਜ਼ਾਂ ਨੂੰ ਹਮੇਸ਼ਾ ਬੇਬਾਕੀ ਦੇ ਢੰਗ ਨਾਲ ਉਠਾਉਂਦੇ ਨੇ ਤੇ ਲੋਕਾਂ ਦੇ ਹੱਕ ਲਈ ਲੜਦੇ ਨੇ। ਉਹਨਾਂ ਖਿਲਾਫ ਝੂਠੇ ਕੇਸ ਬਣਾ ਕੇ ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਨਾ ਲੋਕਤੰਤਰ ਦੇ ਸਿਧਾਂਤਾਂ ਨਾਲ ਧੋਖਾਧੜੀ ਹੈ। ਮੈਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਚੇਤਾਵਨੀ ਦਿੰਦਾ ਕਿ ਜੇਕਰ ਖਹਿਰਾ ਨੂੰ ਦੁਬਾਰਾ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਬਣਾਇਆ ਤਾਂ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਜਿਹੜਾ ਵਾ ਇਹ ਡਟ ਕੇ ਜਿਹੜਾ ਵਾ ਵਿਰੋਧ ਕੀਤਾ ਜਾਊਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਪਹਿਲਾਂ ਹੀ ਪੰਜ ਮਹੀਨੇ ਰਹਿ ਚੁੱਕੇ ਨੇ। ਹੁਣ ਇਸ ਤੋਂ ਇਲਾਵਾ ਜਿਹੜਾ ਵਾ ਰਾਜਾ ਅਮਰਿੰਦਰ ਸਿੰਘ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਕਾਕਾ ਲੋਹਗੜ੍ਹ ਹੋਣਾਂ ਨੇ ਵੀ ਜਿਹੜਾ ਵਾ ਇਸ ਤੇ ਜਿਹੜੇ ਉਹਨਾਂ ਨੇ ਕਿਹਾ ਸੀ ਕਿ ਸੁਖਪਾਲ ਸਿੰਘ ਖਹਿਰਾ ਨਾਲ ਧੱਕਾ ਹੋ ਰਿਹਾ। ਗੁਰਜੀਤ ਸਿੰਘ ਔਜਲਾ, ਬਲਬੀਰ ਸਿੰਘ ਸਿੱਧੂ ਉਹਨਾਂ ਵੀ ਲਿਖਿਆ ਗਿਆ। ਗਨੀਵ ਕੌਰ ਮਜੀਠੀਆ, ਹਰਮਿੰਦਰ ਸਿੰਘ ਗਿੱਲ ਉਹਨਾਂ ਨੇ ਵੀ ਕਿਹਾ ਵਾ। ਹੁਣ ਬਿਕਰਮ ਸਿੰਘ ਮਜੀਠੀਆ, ਗਨੀਵ ਕੌਰ ਮਜੀਠੀਆ ਕਹਿੰਦੇ ਕਿ ਦਿੱਲੀ ਤੋਂ ਆਮ arvind kejriwal ਰਾਹੀਂ ਚੱਲਦੀ ਆਪ ਸਰਕਾਰ ਅਤੇ bhagwant mann ਜੋ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਸ ਦੀ ਆਵਾਜ਼ ਨੂੰ ਦਬਾਉਂਦੇ ਨੇ। ਜਿਵੇਂ ਬਿਕਰਮ ਜੀ ਤੇ ਝੂਠੇ ਪਰਚੇ ਦਰਜ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਬਿਕਰਮ ਜੀ ਦੱਬਣ ਵਾਲੇ ਨਹੀਂ ਹੈ। ਠੀਕ ਉਸੇ ਤਰ੍ਹਾਂ ਹੁਣ ਕਾਂਗਰਸ ਨੇਤਾ ਸੁਖਪਾਲ ਸਿੰਘ ਖਹਿਰਾ ਤੇ ਦਿੱਲੀ ਦੇ ਨੇਤਾ ਝੂਠੇ ਪਰਚੇ ਦਰਜ ਕਰਨ ਦੀ ਕੋਸ਼ਿਸ਼ ਕਰ ਰਹੇ, ਜਿਸ ਦੀ ਉਹ ਨਿਖੇਧੀ ਕਰਦੇ। ਗਨੀਵ ਕੌਰ ਮਜੀਠੀਆ ਕਹਿੰਦੇ ਨੇ ਸੁਖਪਾਲ ਖਹਿਰਾ ਖਿਲਾਫ ਇਹ ਕਾਰਵਾਈ ਪੰਜਾਬ ਸਰਕਾਰ ਦੀ ਨਾਕਾਮੀਆਂ ਖਿਲਾਫ ਆਵਾਜ਼ ਚੁੱਕਣ ਕਾਰਨ ਹੋ ਰਹੀ ਹੈ। ਦਿੱਲੀ ਦੇ ਲੀਡਰ ਪੰਜਾਬ ਦੇ ਹੱਕਾਂ ਲਈ ਆਵਾਜ਼ ਉਠਾਉਣ ਵਾਲੇ ਨੇਤਾਵਾਂ ਖਿਲਾਫ ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਨੇ। ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਬਿਨਾਂ ਕਿਸੇ ਕਸੂਰ ਤੇ ਪੰਜਾਬ ਦੀ ਆਵਾਜ਼ ਚੁੱਕਣ ਵਾਲਿਆਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਬੱਚਿਆਂ ਤੱਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪੰਜਾਬ ਪੁਲਿਸ ਦਾ ਸਿਆਸੀਕਰਨ ਇੱਥੋਂ ਤੱਕ ਹੋ ਗਿਆ ਕਿ ਕੁਝ ਚੁਣਿੰਦਾ ਅਫਸਰ ਆਪਣੀਆਂ ਸੀਮਾਵਾਂ ਭੁੱਲ ਕੇ ਵਿਰੋਧੀ ਧਿਰ ਦੇ ਲੀਡਰਾਂ ਖਿਲਾਫ ਕਾਰਵਾਈ ਕਰਨੇ। ਪੰਜਾਬੀ ਨਾ ਕਦੇ ਝੁਕੇ ਸੀ ਨਾ ਝੁਕਣਗੇ। ਪੰਜਾਬ, ਪੰਜਾਬੀ ਤੇ ਪੰਜਾਬੀ ਦੀ ਲੜਾਈ ਜਾਰੀ ਰਹੇਗੀ। ਹਿੰਮਤ, ਦਲੇਰੀ, ਕੁਰਬਾਨੀ ਵਾਲੇ ਪੰਜਾਬੀ ਆਪਣੇ ਹੱਕਾਂ ਲਈ ਲੜਦੇ ਰਹਿਣਗੇ ਤੇ ਅੱਗੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਲੜਦੇ ਰਹੇ ਲੜਦੇ ਰਹਿਣਗੇ। ਦਿੱਲੀ ਵਾਲਿਆਂ ਨੂੰ ਭਜਾਓ, ਪੰਜਾਬ ਬਚਾਓ। ਗਨੀਵ ਕੌਰ ਮਜੀਠੀਆ, ਇਹ ਗਨੀਵ ਕੌਰ ਹੋਣਾਂ ਲਿਖਿਆ ਗਿਆ। ਹਰਮਿੰਦਰ ਗਿੱਲ ਹੋਣਾਂ ਲਿਖਿਆ। ਇਹ ਸਾਰੇ ਜਿਹੜੇ ਨੇ ਮਸਲਾ ਵਾ ਕਿ ਜੇ ਪੰਜਾਬ ਦੇ ਵਿੱਚ ਜੇ ਕੁਝ ਹੋ ਰਿਹਾ, ਇਹਨੂੰ ਲੈ ਕੇ ਜਿਹੜੀ ਆ ਅੱਜ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਜਿਹੜਾ ਵਾ ਜਿਹੜੀ ਗੱਲ ਕੀਤੀ ਹੈਗੀ। ਕਿੱਕੀ ਢਿੱਲੋਂ ਹੋਣਾਂ ਨੇ ਵੀ, ਪ੍ਰਗਟ ਸਿੰਘ ਹੋਣਾਂ ਨੇ ਵੀ ਲਿਖਿਆ ਹੈਗਾ। ਔਰ ਦੋ ਦਿਨ ਪਹਿਲਾਂ ਉਹਨਾਂ ਨੇ ਲਿਖਿਆ ਹੈਗਾ ਸੀ ਕਿ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਕੌਣ, ਗ੍ਰਹਿ ਵਿਭਾਗ ਕੌਣ ਕਰ ਰਿਹਾ। ਉਹ ਕਹਿੰਦੇ ਕਿ ਸੁਖਪਾਲ ਸਿੰਘ ਖਹਿਰੇ ਨੇ ਲਿਖਿਆ ਸੀ, ਜਿਸ ਤੋਂ ਬਾਅਦ ਜਿਹੜੀ ਚਰਚਾ ਸ਼ੁਰੂ ਹੋਈ ਆ ਕਿ ਇੱਕ ਵਕੀਲ ਮੁੱਖ ਮੰਤਰੀ bhagwant mann ਨੂੰ ਬਾਈਪਾਸ ਕਰਕੇ ਪੰਜਾਬ ਪੁਲਿਸ ਤੇ ਵਿਜੀਲੈਂਸ Bureau ਦੇ ਅਫਸਰਾਂ ਨੂੰ ਦਿੱਲੀ ਬੁਲਾਉਂਦੇ ਨੇ ਤੇ ਆਪ aam aadmi party ਦੇ ਦਿੱਲੀ ਬੈਠੇ ਲੀਡਰ ਦੇ ਕਹਿਣ ਤੇ ਅਜਿਹੇ ਪੰਜਾਬ ਦੇ ਵਿੱਚ ਅਜਿਹੇ ਨੇਤਾਵਾਂ ਤੇ ਕਾਰਕੁਨਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੰਦੇ। ਮੇਰੇ ਵਿਰੁੱਧ ਪੰਜ ਝੂਠੇ ਕੇਸ ਦਰਜ ਕਰਕੇ ਮੈਨੂੰ ਪੰਜ ਮਹੀਨਿਆਂ ਲਈ ਜੇਲ੍ਹ ਭੇਜਣ ਤੋਂ ਬਾਅਦ ਵੀ ਹਾਲੇ ਵੀ aam aadmi party ਵਾਲਿਆਂ ਦੀ ਪਿਆਸ ਨਹੀਂ ਬੁੱਝੀ ਲੱਗਦੀ। ਹੁਣ ਮੁੜ ਜਿਹੜੇ ਇਹਨਾਂ ਦੇ ਨਿਰਦੇਸ਼ਾਂ ਤੇ ਕੰਮ ਕਰਨ ਵਾਲੇ ਵਕੀਲਾਂ ਦੀ ਇਹ ਇੱਕ ਸ਼ਰਾਰਤੀ ਟੀਮ ਪੰਜਾਬ ਪੁਲਿਸ ਤੇ ਮੁੜ ਦਬਾਅ ਪਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ। ਮੇਰੇ ਤੋਂ ਇਲਾਵਾ ਅੱਠ ਦਸ ਹੋਰ ਆਗੂਆਂ ਕਾਰਕੁਨਾਂ ਦੀ ਵੀ ਸੂਚੀ ਹੈ ਜੋ ਸਰਕਾਰ ਦੀ ਹਿੱਟ ਲਿਸਟ ਤੇ। ਇਹ ਜਿਹੜਾ ਵਾ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਖਦ ਖਦਸ਼ਾ ਕੀਤਾ। ਉਸ ਤੋਂ ਬਾਅਦ ਸਾਰੇ ਲੀਡਰਾਂ ਨੇ ਸੁਖਪਾਲ ਸਿੰਘ ਖਹਿਰਾ ਦੇ ਜਿਹੜੇ ਹੱਕ ਦੇ ਵਿੱਚ ਗੱਲ ਕੀਤੀ ਹੈ, ਪਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਵੀ ਕਰਤੀ। ਸਰਕਾਰ ਨੂੰ ਇਸ ਮਸਲੇ ਦੇ ਵਿੱਚ ਜਿਹੜੀ ਸਥਿਤੀ ਜਿਹੜੀ ਆ ਸਪਸ਼ਟ ਕਰਨੀ ਚਾਹੀਦੀ ਆ ਕਿ ਜਿਹੜੇ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਉਹਨਾਂ 'ਚ ਕਿੰਨੀ ਸੱਚਾਈ ਆ।
ਜਿਵੇਂ ਪਿਛਲੇ ਸਮੇਂ ਦੇ ਵਿੱਚ ਵਿਜੀਲੈਂਸ ਦੀ ਕਾਰਵਾਈ ਵੇਖੀਏ, ਸਰਕਾਰ ਤਾਂ ਪਹਿਲਾਂ ਸਪਸ਼ਟ ਕਰਦੀ ਨਹੀਂ ਹੈਗੀ। ਸਰਕਾਰ ਤਾਂ ਜਦੋਂ ਜਾਂ ਬੁਲਾਉਂਦੀ ਹੈ ਜਾਂ ਜਾਂਦੀ ਹੈ, ਜਾਂਦੀ ਸਿੱਧੀ ਕਾਰਵਾਈ ਕਰ ਦਿੰਦੀ ਹੈ। ਤਾਂ ਹੀ ਤਾਂ ਨਹੀਂ ਕਿਧਰੇ ਜਿਹੜੇ ਚਾਹੇ ਸੁਖਪਾਲ ਸਿੰਘ ਖਹਿਰਾ ਹੋਣ ਜਾਂ ਹੋਰ ਲੀਡਰ ਹੋਣ, ਇਹਨੂੰ ਖਦਸ਼ਾ ਹੋਵੇ ਵੀ ਸਰਕਾਰ ਨੇ ਸਾਨੂੰ ਬੁਲਾਉਣਾ ਤਾਂ ਹੈ ਨਹੀਂ, ਸਾਨੂੰ ਬੁਲਾਉਣ ਦੇ ਬਹਾਨੇ ਸਾਨੂੰ ਅਰੈਸਟ ਹੀ ਕਰ ਲੈਣਾ ਹੈਗਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕਿਸੇ ਦੇ ਖਿਲਾਫ ਡੀਏ ਦਾ ਕੇਸ ਦਰਜ ਕਰਨਾ ਹੋਵੇ, ਪਹਿਲਾਂ ਉਹਦੇ ਉਹਨੂੰ ਸਵਾਲ ਜਵਾਬ ਭੇਜਣੇ, ਜੋ ਕਾਨੂੰਨ ਕਹਿੰਦੇ ਜਾਂ ਵਕੀਲ ਮਾਹਿਰ ਕਹਿੰਦੇ ਨੇ ਕਿ ਤੁਹਾਡੇ ਖਿਲਾਫ ਇਹ ਆਪਣੇ ਆਪਣੇ ਸਬੂਤ ਦਿਓ, ਜੋ ਜਾਣਕਾਰੀ ਹੈ ਨਾ ਉਹ ਲਿਖਤੀ ਤੋਂ ਦਿੰਦਾ ਜਾਂ ਉਹਨੂੰ ਫਿਰ ਬਾਅਦ ਚ ਬੁਲਾ ਲੈਂਦੇ ਨੇ। ਫਿਰ ਜਦੋਂ ਬੁਲਾਉਂਦੇ ਨਾਲ ਦੀ ਨਾਲ ਪਰਚਾ ਤੇ ਪਹਿਲਾਂ ਹੀ ਦਰਜ ਕਰ ਲੈਂਦੇ ਹੈਗੇ ਨੇ ਤੇ ਨਾਲ ਦੀ ਨਾਲ ਗ੍ਰਿਫਤਾਰ ਕਰ ਲੈਂਦੇ ਹੈਗੇ ਨੇ। ਅਜਿਹੇ 'ਚ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਖਦਸ਼ਾ, ਇਸੇ ਕਰਕੇ ਅੱਜ ਪੰਜਾਬੀ ਜਾਗਰਣ ਦੇ ਵਿੱਚ ਖਬਰ ਹੈ ਕਿ ਉਹ ਅੰਡਰਗਰਾਊਂਡ ਹੋ ਗਏ ਨੇ। ਤੇ ਇਸ ਕਰਕੇ ਸਵਾਲ ਹੈ ਕਿ ਇਹ ਜਿਹੜਾ ਮਸਲਾ ਵਾ ਕਿ ਕਿ ਉਹ ਇਹ ਜਿਹੜਾ ਸਰਕਾਰ ਤੇ ਇਲਜ਼ਾਮ ਲੱਗੇ ਨੇ ਜਾਂ aam aadmi party ਦੇ ਲੀਡਰਾਂ ਤੇ ਇਲਜ਼ਾਮ ਲੱਗੇ ਨੇ ਕਿ ਆਖਰ ਅਜਿਹੇ ਲੋਕਾਂ ਦੇ ਖਿਲਾਫ ਜਿਹੜੀ ਕਾਰਵਾਈ ਹੋ ਰਹੀ ਆ, ਉਸ ਕਾਰਵਾਈ ਦੇ ਕਰਕੇ ਪੰਜਾਬ ਦੇ ਲੋਕ ਵੀ ਫਿਰ ਮਹਿਸੂਸ ਕਰਦੇ ਨੇ ਕਿ ਕਿਤੇ ਨਾ ਕਿਤੇ ਜਿਹੜਾ ਵਾ ਸਹੀ ਨਹੀਂ ਹੋ ਰਿਹਾ। ਉਹ ਔਰ ਜ਼ਿਆਦਾ ਲੀਡਰ ਉਹੀ ਟਾਰਗੇਟ ਤੇ ਨੇ ਜਿਹੜੇ ਸਰਕਾਰ ਦੇ ਖਿਲਾਫ ਜ਼ਿਆਦਾ ਬੋਲਦੇ ਬੋਲਦੇ ਸਨ। ਇਸ ਕਰਕੇ ਸਰਕਾਰ ਨੂੰ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਚਾਹੀਦੀ ਹੈਗੀ। ਜੇ ਕਿਸੇ ਨੇ ਜਿਹੜੀ ਮਾੜਾ ਕੰਮ ਕੀਤਾ ਹੈਗਾ ਤੇ ਲਾਜ਼ਮੀ ਤੌਰ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਪਰ ਉਹਦੇ 'ਚ ਜਿਹੜਾ ਤੁਹਾਡੀ ਸਿਆਸਤ ਨਹੀਂ ਹੋਣੀ ਚਾਹੀਦੀ ਹੈਗੀ। ਤੁਸੀਂ ਵਾਰ-ਵਾਰ ਇੱਕੋ ਬੰਦੇ ਨੂੰ ਟਾਰਗੇਟ ਕਰੋਗੇ ਤੇ ਫਿਰ ਲਾਜ਼ਮੀ ਤੌਰ ਤੇ ਲੋਕੀ ਤੇ ਇਹੀ ਕਹਿਣਗੇ ਕਿ ਕਿਸੇ ਨਾ ਕਿਸੇ ਬਦਲਾਖੋਰੀ ਦੇ ਤਹਿਤ ਜਿਹੜਾ ਵਾ ਕਾਰਵਾਈ ਹੋ ਰਹੀ ਹੈ। ਹੁਣ ਦੇਖਦੇ ਕਿ ਇਸ ਮਸਲੇ ਜਿਹੜੇ ਪੰਜਾਬ ਦੇ ਜਿਹੜੇ ਮਿਨਿਸਟਰ ਜਾਂ ਜਿਹੜੇ ਹੋਰ ਲੋਕ ਨੇ ਉਹ ਕੀ ਜੋ ਇਹ ਸਰਕਾਰ ਦੇ ਬੰਦੇ ਕੀ ਜਵਾਬ ਦਿੰਦੇ ਹੈਗੇ ਨੇ। ਪਰ ਜੇ ਵਾਰ-ਵਾਰ ਕਿਸੇ ਨੂੰ ਟਾਰਗੇਟ ਕੀਤਾ ਜਾ ਰਿਹਾ, ਵਾਰ-ਵਾਰ ਮੁਕੱਦਮੇ ਦਰਜ ਕੀਤੇ ਜਾ ਰਹੇ, ਫਿਰ ਲੋਕੀ ਅੰਦਾਜ਼ਾ ਲਗਾ ਲੈਂਦੇ ਹੈਗੇ ਨੇ ਕਿ ਕੁਝ ਗਲਤ ਹੋ ਰਿਹਾ।
ਇਸ ਜਿਹੜਾ ਹੁਣ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਮਸਲਾ ਹੈ, ਐਤਕੀ ਪਹਿਲੀ ਵਾਰੀ ਹੋਇਆ ਮੇਰੇ ਖਿਆਲ ਨਾਲ ਕਿ ਕਾਂਗਰਸ ਇਕੱਠੀ ਨਜ਼ਰ ਆ ਰਹੀ ਹੈਗੀ ਹੈ। ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ, ਪ੍ਰਗਟ ਸਿੰਘ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਸਾਰਿਆਂ ਨੇ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ।
ਦੇਖੋ, ਸਭ ਤੋਂ ਵੱਡੀ ਗੱਲ ਇਕੱਠੇ ਤੇ ਹੋਣਾ ਚਾਹੀਦਾ, ਪਾਰਟੀ ਦੀ ਜਿਹੜੀ ਇਕਜੁੱਟਤਾ ਇਕਮੁੱਠਤਾ ਤੇ ਦਿਖਣੀ ਚਾਹੀਦੀ ਹੈਗੀ ਆ ਕਿ ਜੇ ਕਿਸੇ ਨਾਲ ਧੱਕਾ ਹੁੰਦਾ, ਇਹ ਨਹੀਂ ਨਾ ਕਿ ਅੱਜ ਜੇ ਸੁਖਪਾਲ ਸਿੰਘ ਖਹਿਰਾ ਜਾਂ ਬਿਕਰਮ ਸਿੰਘ Majithia ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਤੁਹਾਡੀ ਵਾਰੀ ਵੀ ਆ ਸਕਦੀ। ਜੇ ਅੱਜ ਨਹੀਂ ਤੁਸੀਂ ਕਿਸੇ ਵਾਸਤੇ ਖੜ੍ਹੇ ਹੋਵੋਗੇ ਤੇ ਫਿਰ ਤੁਹਾਡੇ ਵਾਰੀ ਕੌਣ ਖੜ੍ਹਾ ਹੋਊਗਾ ਨਾ।
ਇਸ ਮਸਲੇ ਦੇ ਵਿੱਚ ਸਾਰਿਆਂ ਨੂੰ ਆਉਣਾ ਪਿਆ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਸਾਹਿਬ ਅੱਜ ਦੇਰ ਨਾਲ ਆਏ। ਅੱਜ ਬੜੇ ਸੋਸ਼ਲ ਮੀਡੀਆ ਤੇ ਲੋਕਾਂ ਨੇ ਸਵਾਲ ਖੜੇ ਕੀਤੇ ਸੀ, ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਦੇ ਜਿਹੜਾ ਕੋਈ ਫੈਨ ਕਲੱਬ ਬਣਾ, ਉਹਦੇ 'ਚ ਕਿਹਾ ਕਿ ਸਾਰੇ ਬੋਲੇ ਨੇ ਪਰ ਵਿਰੋਧੀ ਧਿਰ ਦਾ ਨੇਤਾ ਨਹੀਂ ਬੋਲਿਆ। ਹੁਣ ਉਹਨਾਂ ਨੇ ਵੀ ਟਵੀਟ ਕਰ ਦਿੱਤਾ ਹੈਗਾ ਵੀ ਸਾਰੇ ਇਕੱਠੇ ਨੇ। ਹੁਣ ਸਾਰੇ ਇਕੱਠੇ ਹੁਣ ਛੱਬੀ ਸਤਾਈ ਤੋਂ ਜਿਹੜਾ ਪੰਜਾਬ ਵਿਧਾਨ ਸਭਾ ਦਾ ਅਜਲਾਸ ਸ਼ੁਰੂ ਹੋਣਾ, ਜਿਹੜਾ ਸੂਬਾ ਸਰਕਾਰ ਵੱਲੋਂ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਬੁਲਾਇਆ ਗਿਆ, ਤੇ ਲਾਜ਼ਮੀ ਤੌਰ ਤੇ ਉਹਦੇ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਵਾਲ ਵੀ ਖੜੇ ਕਰ ਸਕਦੇ ਨੇ ਕਿ ਸਾਡੇ ਐਮਐਲਏਜ਼ ਨੂੰ ਖਦਸ਼ਾ ਕੀ। ਹੁਣ ਸਵਾਲ ਇਹ ਕਿ ਜਿਹੜਾ ਛੱਬੀ ਤਰੀਕ ਤੋਂ ਵਿਸ਼ੇਸ਼ ਅਜਲਾਸ ਸ਼ੁਰੂ ਹੋ ਰਿਹਾ, ਸੁਖਪਾਲ ਸਿੰਘ ਖਹਿਰਾ ਉਹਦੇ 'ਚ ਪੇਸ਼ ਜਾਣਗੇ ਕਿ ਕਿ ਨਹੀਂ ਜਾਣਗੇ, ਜਾਂ ਉਹ ਹੁਣ ਆਪਣਾ ਕੋਈ ਕਾਨੂੰਨੀ ਪ੍ਰਕਿਰਿਆ ਜਾਂ ਹੋਰ ਕੋਈ ਜਿਹੜਾ ਵਾ ਰਾਹ ਲੱਭ ਰਹੇ ਨੇ, ਤਲਾਸ਼ ਰਹੇ ਹੈਗੇ ਨੇ। ਪਰ ਇਵੇਂ ਜਿਹੜਾ ਸਵਾਲ ਹੈ ਕਿ ਵਿਰੋਧੀਆਂ ਨੂੰ ਤੇ ਪੰਜਾਬ ਦੀ ਜਨਤਾ ਨੂੰ ਇਹ ਸ਼ੱਕ ਨਹੀਂ ਹੋਣਾ ਚਾਹੀਦਾ ਹੈਗਾ ਕਿ ਸਰਕਾਰ ਹੁਣ ਜਿਹੜੀ ਆ ਗਲਤ ਕਰ ਰਹੀ ਹੈਗੀ। ਸਰਕਾਰ ਨੂੰ ਪ੍ਰੋਪਰ ਜਿਹੜਾ ਵਾ, ਜੇ ਕੋਈ ਬੰਦਾ ਗਲਤ ਤੇ ਕਾਰਵਾਈ ਕਰਨੀ ਚਾਹੀਦੀ, ਪਰ ਇਹ ਨਹੀਂ ਕਿ ਜੇ ਤੁਹਾਡੇ ਖਿਲਾਫ ਕੋਈ ਬੋਲਦਾ ਆਪੋਜੀਸ਼ਨ ਪਾਰਟੀ ਦਾ ਲੀਡਰ ਤੇ ਤੁਸੀਂ ਇਸ ਤਰ੍ਹਾਂ ਕਾਰ ਕਾਰਵਾਈ ਕਰੋ। ਫਿਰ ਜਿਹੜਾ ਵਾ ਅਕਸਰ ਲੋਕੀ ਮਹਿਸੂਸ ਕਰਦੇ ਨੇ ਕਿ ਜਾਂ ਤੇ ਸਰਕਾਰ ਬਹੁਤ ਗਲਤ ਕਰ ਰਹੀ ਹੈ ਜਾਂ ਸਰਕਾਰ ਸਹੀ ਨਹੀਂ ਕਰ ਰਹੀ ਹੈਗੀ। ਫਿਰ ਕਈ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਸਵਾਲ ਖੜੇ ਕਰਦੇ ਨੇ। ਇਹ ਜਿਹੜੀ ਸਥਿਤੀ ਆ ਕਿ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੂੰ ਇੱਦਾਂ ਦਾ ਖੌਫ ਜਾਂ ਖਦਸ਼ਾ ਕਿ ਉਹਨਾਂ ਦੇ ਖਿਲਾਫ ਫਿਰ ਝੂਠਾ ਜਾਂ ਕੇਸ ਦਰਜ ਹੋ ਸਕਦਾ, ਉਹ ਸਥਿਤੀ ਪੰਜਾਬ ਦੇ aam aadmi party ਦੇ ਲੀਡਰਾਂ ਨੂੰ ਜਾਂ ਸਰਕਾਰ ਦੇ ਮੰਤਰੀਆਂ ਨੂੰ ਉਹ ਸਥਿਤੀ ਜਿਹੜੀ ਆ ਸਪਸ਼ਟ ਕਰ ਦੇਣੀ ਚਾਹੀਦੀ ਹੈ।
ਅਕਸਰ ਦੇਖਿਆ ਜਾ ਰਿਹਾ ਹੈ ਵੀ ਜ਼ਿਆਦਾਤਰ ਪੋਲੀਟੀਸ਼ਨ ਉਹ ਉਹਨਾਂ 'ਤੇ ਕਾਰਵਾਈ ਹੋ ਰਹੀ ਜਿਹੜੇ ਜ਼ਿਆਦਾ ਬੋਲਦੇ ਹੈਗੇ ਨੇ। ਇਹ ਇਹਦੇ ਵਿੱਚ ਸੱਚਾਈ ਇਹੀ ਹੈ ਕਿ ਜ਼ਿਆਦਾ ਬੋਲਦੇ ਨੇ ਜਾਂ ਵਾਕਈ ਇਹਨਾਂ ਨੇ ਕੁਛ ਨਾ ਕੁਛ ਗੜਬੜ ਕੀਤੀ ਹੈਗੀ ਹੈ?
ਇੱਕ ਹੁੰਦਾ ਕਿ ਇੱਕ ਜ਼ਿਆਦਾ ਬੋਲਦੇ, ਇੱਕ ਫਾਲਤੂ ਬੋਲਦੇ, ਇੱਕ ਬੇਲੋੜਾ ਬੋਲਦੇ, ਉਹ ਵੀ ਇੱਕ ਵਜ੍ਹਾ ਹੋ ਸਕਦੀ, ਇੱਕ ਨਿੱਜੀ ਬੋਲਦੇ, ਉਹਦੇ ਉਹਦੇ 'ਚ ਕਈ ਵਾਰ ਸਮੱਸਿਆ ਆ ਜਾਂਦੀ। ਇੱਕ ਹੁੰਦਾ ਕਿ ਪੰਜਾਬ ਸਰਕਾਰ ਜਿਹੜਾ ਵਾ ਕੰਮ ਗਲਤ ਕਰ ਰਹੀ ਹੈ, ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਹੀ ਹੈਗੀ, ਹਨਾ, ਉਹ ਤੇ ਸਾਰੀਆਂ ਪਾਰਟੀਆਂ ਦੇ ਲੀਡਰ ਕਰਦੇ ਨੇ। ਜਦੋਂ ਨਿੱਜੀ ਗੱਲਾਂ ਹੋ ਜਾਂਦੀਆਂ ਨਾ, ਫਿਰ ਸਰਕਾਰ ਕਹਿੰਦੀ ਕੋਈ ਗੱਲ ਨਹੀਂ, ਪੰਜ ਸਾਲ ਤੇ ਸਾਡੇ ਕੋਈ ਆ, ਫਿਰ ਤੈਨੂੰ ਕਰਦੇ ਅਸੀਂ ਸਿੱਧਾ। ਹੋਣਾ ਤੇ ਇਹ ਚਾਹੀਦਾ ਪੋਲਿਟਿਕਸ ਜਿਹੜੀ ਆ ਉਹ ਪਾਲਿਸੀ ਆਧਾਰ ਹੋਣੀ ਚਾਹੀਦੀ ਆ।
ਨਿੱਜੀ ਵੀ ਨਹੀਂ ਹੋਣੀ ਚਾਹੀਦੀ।
ਪਾਲਿਸੀ ਆਧਾਰ ਜਦੋਂ ਤੁਸੀਂ ਕਰੋਗੇ ਕਿ ਸਰਕਾਰ ਨੇ ਆਹ ਵਾਅਦੇ ਕੀਤੇ ਤੇ ਭੱਜ ਗਈ, ਲੋਕੀ ਤਰਾਹ ਤਰਾਹ ਕਰ ਰਹੇ ਨੇ, ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰੀ ਇਸ ਇਹ ਸਵਾਲ ਹੈ। ਜੇ ਤੁਸੀਂ ਟੱਬਰਾਂ ਤੱਕ ਜਾਓਗੇ ਜਾਂ ਨਿੱਜੀ ਜਾਓਗੇ, ਫਿਰ ਸਰਕਾਰ ਕਹਿ ਦਿੰਦੀ ਹੈਗੀ ਵੀ ਥੋੜ੍ਹਾ ਜਿਹਾ ਕਰ ਕਰ ਉਹ ਜਿਹੜਾ ਨਹੀਂ ਹੋਣਾ ਚਾਹੀਦਾ। ਇਹ ਸਿਰਫ ਗਲ ਗਲਤ ਕਾਰਵਾਈ। ਜੇ ਤੁਸੀਂ ਸਿਰਫ ਤੇ ਕਿ ਫਲਾਨਾ ਲੀਡਰ ਸਾਡੇ ਤੇ ਕਿੰਤੂ ਪਰੰਤੂ ਕਰਦਾ, ਸਾਡੀਆਂ ਫਿਲਮਾਂ ਬਾਰੇ ਗੱਲ ਕਰਦਾ, ਸਾਡੇ ਟੱਬਰਾਂ ਬਾਰੇ ਗੱਲ ਕਰਦਾ ਹੈਗਾ, ਤਾਂ ਉਹ ਉਦੋਂ ਫਿਰ ਸਰਕਾਰ ਨੂੰ ਔਖਿਆਈ ਹੁੰਦੀ ਆ। ਫਿਰ ਸਰਕਾਰ ਕੋਲ ਪੁਲਿਸ ਵੀ ਆ, ਸਰਕਾਰ ਕੋਲ ਵਿਜੀਲੈਂਸ ਆ, ਸਰਕਾਰ ਰਾਤ ਦੇ ਦੋ ਵਜੇ ਵੀ ਮੁਕੱਦਮਾ ਦਰਜ ਕਰ ਦਿੰਦੀ ਆ ਸਰ ਸਰਕਾਰ, ਸਵੇਰੇ ਤੜਕੇ ਚਾਰ ਵਜੇ ਵੀ ਚੱਕ ਲੈਂਦੀ ਆ। ਸੁਖਪਾਲ ਸਿੰਘ ਖਹਿਰਾ ਤੋਂ ਪਹਿਲਾਂ ਹੋਈ ਆ, ਦੋ ਵਜੇ ਮੁਕੱਦਮਾ ਦਰਜ ਕੀਤਾ, ਚਾਰ ਵਜੇ ਉਹਨੂੰ ਪੱਗ ਵੀ ਨਹੀਂ ਬੰਨ੍ਹਣ ਦਿੱਤੀ, ਸਵੇਰੇ ਤੇ ਮਨੇਰੇ ਹੀ ਉਹਨੂੰ ਘਰੋਂ ਚੱਕ ਲਿਆ ਸੀ। ਇਸ ਕਰਕੇ ਆ, ਪਰ ਜਿਹੜੀ ਪੋਲਿਟਿਕਸ ਜਿਹੜੀ ਨਾ ਉਹ ਦੇਸ਼ ਦੇ ਵਿੱਚ ਦਿਨੋਂ ਦਿਨ ਜਿਹੜੀ ਆ ਉਹ ਬਹੁਤ ਭੈੜੀ ਹੁੰਦੀ ਜਾ ਰਹੀ ਆ, ਮਾੜੀ ਹੁੰਦੀ ਜਾ ਰਹੀ ਆ, ਉਹ ਜਿਹੜੀ ਆ ਨਹੀਂ ਹੋਣੀ ਚਾਹੀਦੀ। ਸਾਡਾ ਲੋਕਤੰਤਰ ਕਿੱਡਾ ਵੱਡਾ ਵਾ, ਪਰ ਲੋਕਤੰਤਰ ਦੀਆਂ ਲਗਾਤਾਰ ਜਿਹੜੀਆਂ ਵਾ ਹਰ ਸਟੇਟ ਦੇ ਵਿੱਚ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੇ ਧੱਜੀਆਂ ਉੱਡ ਰਹੀਆਂ ਜਿਹੜੀਆਂ ਨਹੀਂ ਉੱਡਣੀਆਂ ਚਾਹੀਦੀਆਂ। ਔਰ ਸਾਡੀਆਂ ਅਦਾਲਤਾਂ ਨੂੰ ਇਸ ਮਸਲੇ ਦੇ ਵਿੱਚ ਜਿਹੜੀ ਆ ਭੂਮਿਕਾ ਜਿਹੜੀ ਆ ਸਹੀ ਨਿਭਾਉਣੀ ਚਾਹੀਦੀ ਹੈਗੀ ਆ, ਉਹਨਾਂ ਨੂੰ ਵਾਚ ਕਰਨਾ ਚਾਹੀਦਾ ਕਿ ਆਖਰ ਹੋ ਕੀ ਰਿਹਾ। ਮਤਲਬ ਇਹ ਨਹੀਂ ਹੈ ਕਿ ਤੁਸੀਂ ਚੁੱਪ ਕਰਕੇ ਨਹੀਂ ਬੈਠ ਸਕਦੇ ਹੈਗੇ।
ਅਸੀਂ ਮੈਂ ਅਖੀਰ 'ਚ ਵੀ ਇੱਕ ਗੱਲ ਹੋਰ ਕਰਾਂਗਾ ਕਿ ਨਾ ਜਿਵੇਂ ਪੁਰਾਣੇ ਲੀਡਰ ਸੀਗੇ, ਉਹਨਾਂ ਨੂੰ ਕੋਈ ਵੀ ਨਿੱਜੀ ਟਿੱਪਣੀ ਕਰ ਦਿੰਦਾ ਸੀਗਾ, ਉਹ ਬੁਰਾ ਨਹੀਂ ਮੰਨਦੇ ਸੀਗੇ। ਪਰ ਅੱਜ ਕੱਲ੍ਹ ਦੀ ਜਿਹੜੀ ਲੀਡਰਸ਼ਿਪ ਹੈ, ਚਾਹੇ ਅਕਾਲੀ ਦਲ ਹੋਏ, ਚਾਹੇ ਹੋਵੇ ਕਾਂਗਰਸ, ਚਾਹੇ ਹੋਏ ਬੀਜੇਪੀ, ਚਾਹੇ ਹੋਏ aam aadmi party, ਇਹ ਨਿੱਜਤਾ ਵੱਲ ਬਹੁਤ ਜਾਂਦੇ ਨੇ। ਜੇ ਜੇ ਨਿੱਜਤਾ ਵੱਲ ਚਲੇ ਵੀ ਗਏ ਤੇ ਗੁੱਸਾ ਖਾ ਜਾਂਦੇ ਹੈਗੇ ਨੇ।
ਨਹੀਂ, ਇਹ ਸੁਸਾਇਟੀ ਦੇ ਵਿੱਚ ਹੀ ਹੈ ਨਾ, ਹਰ ਫੀਲਡ ਦੇ ਵਿੱਚ ਆ ਨਾ ਕਿ ਹੁਣ ਲੋਕਾਂ ਕੋਲ ਪੇਸ਼ੈਂਸ ਨਹੀਂ ਹੈਗਾ, ਲੋਕਾਂ ਨੇ ਮਿਹਨਤਾਂ ਨਹੀਂ ਕੀਤੀਆਂ, ਲੋਕੀ ਰਾਤੋਂ ਰਾਤ ਸਟਾਰ ਬਣਨਾ ਚਾਹੁੰਦੇ ਨੇ। ਉਹ ਵਾ ਜਿਨ੍ਹਾਂ ਨੇ ਪੇਸ਼ੈਂਸ ਹੋਵੇ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਹੋਣ, ਜਿਨ੍ਹਾਂ ਨੇ ਸੰਘਰਸ਼ ਕੀਤੇ ਹੋਣ, ਉਹਨਾਂ 'ਚ ਹਲੀਮੀ ਆ ਜਾਂਦੀ ਹੈਗੀ, ਉਹਨਾਂ 'ਚ ਠਹਿਰਾਅ ਆ ਜਾਂਦਾ। ਔਰ ਜ਼ਿੰਦਗੀ ਦੇ ਵਿੱਚ ਹਲੀਮੀ ਤੇ ਠਹਿਰਾਅ, ਪੇਸ਼ੈਂਸ ਬਹੁਤ ਜ਼ਰੂਰੀ ਆ। ਜਿਹਦੇ ਕੋਲ ਪੇਸ਼ੈਂਸ ਨਹੀਂ ਹੈਗਾ ਉਹ ਪੇਸ਼ੈਂਟ ਬਣ ਜਾਂਦਾ ਹੈਗਾ। ਇਸ ਕਰਕੇ ਉਹ ਠਹਿਰਾਅ ਹੋਣਾ ਹਰ ਫੀਲਡ ਦੇ ਵਿੱਚ, ਚਾਹੇ ਪੋਲਿਟਿਕਸ ਆ, ਚਾਹੇ ਜਰਨਲਿਜ਼ਮ ਆ, ਚਾਹੇ ਐਡਵੋਕੇਟ ਆ, ਚਾਹੇ ਡਾਕਟਰ, ਚਾਹੇ ਕਿਸੇ ਵੀ ਫੀਲਡ ਵਿੱਚ, ਉਹ ਤੁਸੀਂ ਪੁਰਾਣੇ ਬੰਦੇ ਨਹੀਂ ਲੱਭ ਸਕਦੇ। ਹੈਂ, ਉਹ ਆਪਣੇ ਸ਼ਮਸ਼ੇਰ ਸੰਧੂ ਸਾਹਿਬ ਦੀ ਇੱਕ ਹੁਣੇ ਆਈ ਨਵੀਂ ਕਿਤਾਬ, ਉਹ ਕਹਿੰਦੇ ਕਿੱਥੇ ਗਏ ਚੱਜ ਦੇ ਬੰਦੇ, ਹੈ ਨਾ, ਉਹ ਚੱਜ ਦੇ ਬੰਦੇ ਗਵਾਚ ਗਏ ਨੇ, ਹੁਣ ਇਨਸਾਫ ਨਹੀਂ ਮਿਲਦਾ ਹੈਗਾ। ਤੁਸੀਂ ਦੇਖੋ ਕਿ ਪਿੱਛੇ ਜੇ ਕੁੱਤਿਆਂ ਦਾ ਰੌਲਾ ਪਿਆ ਸੀ, ਸੁਪਰੀਮ ਕੋਰਟ ਨੇ ਦਸ ਦਿਨਾਂ ਦੇ ਵਿੱਚ ਕੁੱਤਿਆਂ ਨੂੰ ਇਨਸਾਫ ਦੇ ਦਿੱਤਾ ਹੈਗਾ। ਸੁਪਰੀਮ ਕੋਰਟ ਕਿੱਥੇ ਹੈਗੀ ਆ? ਦਿੱਲੀ। ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਉਸੇ ਦਿੱਲੀ ਦੇ ਵਿੱਚ ਤਿੰਨ ਹਜ਼ਾਰ ਸਿੱਖ ਮਾਰ ਦਿੱਤਾ ਗਿਆ ਸੀ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ ਸੀ, ਪ੍ਰਾਪਰਟੀਆਂ ਘਰ ਸਾੜ ਦਿੱਤੇ ਗਏ ਸੀ। ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਉਸੇ ਦਿੱਲੀ ਦੇ ਵਿੱਚ, ਉਸੇ ਸੁਪਰੀਮ ਕੋਰਟ ਤੋਂ, ਤੇ ਦਸਾਂ ਦਿਨਾਂ ਦੇ ਵਿੱਚ ਕੁੱਤਿਆਂ ਨੂੰ ਇਨਸਾਫ ਮਿਲ ਗਿਆ। ਇਹ ਤੇ ਦੇਸ਼ ਦੇ ਹਾਲਾਤ ਨੇ। ਤੇ ਇਸ ਕਰਕੇ ਜਦੋਂ ਲੀਡਰਾਂ ਦੀ ਵਾਰੀ ਆਉਂਦੀ ਹੈਗੀ ਆ, ਲੀਡਰ ਕਹਿੰਦੇ ਕੋਈ ਗੱਲ ਨਹੀਂ, ਅੱਜ ਤੇਰੀ ਵਾਰੀ ਆ, ਸਾਡੀ ਵਾਰੀ ਆ, ਜੋ ਜੇ ਤੂੰ ਪੱਚੀਆਂ ਦੀ ਭਾਜੀ ਪਾਈ ਆ ਪੰਜੀਆਂ ਦੀ, ਅਸੀਂ ਇਕੱਤੀ ਮੋੜਾਂਗੇ, ਜੇ ਇਕੱਤੀਆਂ ਦੀ ਪਾਈ ਅਸੀਂ ਇਕਵੰਜਾ 'ਚ ਮੋੜਾਂਗੇ। ਪਰ ਸਿਆਸਤ ਜਿਹੜੀ ਆ ਉਹ ਸਹੀ ਹੋਣੀ ਚਾਹੀਦੀ, ਸਮਾਜ ਨੂੰ ਧਿਆਨ ਵਿੱਚ ਰੱਖਦੇ ਹੋਏ ਸਿਆਸਤ ਹੋਣੀ ਹੋਣੀ ਚਾਹੀਦੀ, ਜਿਹੜੀ ਨਹੀਂ ਹੋਈ।